ਤਾਂ ਐਂ ਕਹੇਗਾ ਵੀ ਬਾਈ ਬਣੇ ਮੇਰਾ ਪੱਚੀ ਹਜ਼ਾਰ ਰਹਿੰਦਾ, ਸਾਰਾ ਭਰ ਛੱਡੋ।
ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ ਦੇ ਉੱਪਰ। ਪਿਛਲੇ ਦਿਨ ਸਿੱਧੂ ਬਾਈ ਦਾ ਜਿਹੜਾ ਵਾ ਉਹ ਬਰਥਡੇ ਸੀਗਾ ਗੁਲਾਬ ਸਿੱਧੂ ਬਾਈ ਦਾ, ਤੇ ਉੱਥੇ ਹੀ ਬਾਈ ਨੇ ਜਿਹੜਾ ਵਾ ਕੁੜੀਆਂ ਦਾ ਜਿਹੜਾ ਵਾ ਵਿਆਹ, ਗਰੀਬ ਕੁੜੀਆਂ ਦਾ, ਗਿਆਰਾਂ ਗਰੀਬ ਕੁੜੀਆਂ ਦਾ ਫ੍ਰੀ 'ਚ ਵਿਆਹ ਕੀਤਾ ਸੀ। ਉੱਥੇ ਹੀ ਸਟੇਜ ਲਾਇਆ ਗਿਆ ਸੀਗਾ ਵੀਰ ਦੇ ਵੱਲੋਂ, ਜਿੱਥੇ ਕਿ ਵੀਰ ਨੇ ਜਿਹੜਾ ਵਾ ਉਹ ਖਾਨ ਵੀਰ ਬਾਈ ਨੂੰ ਵੀ ਜਿਹੜਾ ਵਾ ਉਹ ਬੁਲਾਇਆ ਸੀਗਾ। ਤੇ ਉੱਥੇ ਹੀ ਇੱਕ ਬੰਦਾ ਸੀਗਾ ਜੋ ਕਹਿੰਦਾ ਸੀਗਾ ਮੈਂ ਗਾਣਾ ਗਾਉਣਾ ਵਾ, ਜਿਸ ਤੋਂ ਬਾਅਦ ਗੁਲਾਬ ਸਿੱਧੂ ਬਾਈ ਨੇ ਉਸ ਨੂੰ ਮਾਈਕ ਫੜਾਇਆ, ਜਿਸ ਤੋਂ ਬਾਅਦ ਉਸਨੇ ਕੁਛ ਇੱਦਾਂ ਦਾ ਗਾਇਆ ਕਿ ਗੁਲਾਬ ਸਿੱਧੂ ਬਾਈ ਨੂੰ ਪੈਸੇ ਦੇ ਕੇ ਜਿਹੜਾ ਵਾ ਉਹ ਮਾਈਕ ਖੋਹਣਾ ਪਿਆ। ਤੇ ਇਸ ਦੀ ਛੋਟੀ ਜਿਹੀ ਕਲਿੱਪ ਤੁਸੀਂ ਅੱਗੇ ਵੀ ਜਿਹੜੀ ਆ ਉਹ ਦੇਖ ਸਕਦੇ ਜੇ।
ਸਿੱਧੂ ਬਾਈ ਦਾ। ਹੈਲੋ, ਰੋਕਿਓ ਬਾਈ, ਮੇਰੀ ਏਜੰਸੀ।
ਇਸ ਬਾਈ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਵਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਤੇ ਗੁਲਾਬ ਸਿੱਧੂ ਬਾਈ ਦਾ ਦਿਲ ਬਹੁਤ ਹੀ ਵੱਡਾ ਏ ਤੇ ਉਹ ਇਸ ਵੀਡੀਓ ਦੇ ਵਿੱਚ ਦੇਖਣ ਨੂੰ ਮਿਲਦਾ ਹੀ ਹੈ। ਤੇ ਬਾਕੀ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤੁਹਾਡੇ ਨਾਲ ਹੋਵਾਂਗੇ ਰੂਬਰੂ।